ਅੱਸੀ ਪਰਸੈਂਟ ਪੰਜਾਬ ਬਰਬਾਦ ਹੋ ਗਿਆ। ਜਿਨ੍ਹਾਂ ਦੇ ਬੱਚੇ ਮਰ ਗਏ, ਉਹਨਾਂ ਮਾਪਿਆਂ ਦਾ ਕੀ ਹਾਲ ਹੈ? ਉਹ ਮਾਪੇ ਨਾ ਜਿਉਂਦੇ ਚ ਨਾ ਮਰਿਆ ਚ। ਮਰ ਗਈਆਂ ਸਾਡੀਆਂ ਸਰਕਾਰਾਂ, ਬੇੜਾ ਗਰਕ ਕਰ ਦਿੱਤਾ ਸਾਡੇ ਦੇਸ਼ ਦਾ।
ਅਸੀਂ ਸਰਕਾਰਾਂ ਨੂੰ ਕੀ ਕਰਨਾ ਤੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਹੈ ਨਹੀਂ ਅੱਗੋਂ ਲੋਕ। ਹਾਏ ਮੇਰਾ ਬੱਚਾ, ਮੈਨੂੰ ਮਾਰ ਦੇ। ਹਾਏ। ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ, ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ।
ਇੰਨੀ ਮਹਿੰਗੀ ਪੜ੍ਹਾਈ ਕਰਾ ਕਰਾ ਕੇ ਲੋਕਾਂ ਨੂੰ ਕਿਤੇ ਕੋਈ ਨੌਕਰੀ ਨਹੀਂ, ਕੁਛ ਨਹੀਂ। ਕੀ ਖਾਣ ਬੱਚੇ, ਕਿੱਥੋਂ ਖਰਚੇ ਕਰਨਗੇ? ਉੱਥੇ ਜਾ ਕੇ ਬੱਚੇ ਇੱਦਾਂ ਮਰ ਰਹੇ ਨੇ, ਕੋਈ ਅਟੈਕ ਹੋ ਰਿਹਾ, ਕੋਈ ਐਕਸੀਡੈਂਟ ਹੋ ਰਿਹਾ।
ਹਾਏ ਰੱਬਾ, ਮੇਰੇ ਕੋਲੋਂ ਖੋਹ ਕੇ ਲੈ ਗਿਆ।
ਕੀ ਕਾਰਨ ਜੋ ਹਾਦਸਾ ਵਾਪਰਿਆ, ਬਾਹਰ ਡੈਥ ਹੋਈ ਮੁੰਡੇ ਦੀ?
ਹਾਏ ਭਾਜੀ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ। ਅੱਜ ਮੇਰੇ ਦਿਮਾਗ 'ਚ ਕੁਛ ਨਹੀਂ ਆਉਂਦਾ, ਮੇਰੇ ਬੱਚੇ ਨੂੰ ਕੀ ਹੋਇਆ। ਮੇਰਾ ਬੱਚਾ ਠੀਕ ਠਾਕ ਕਰੇ। ਹਾਏ, ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ ਨੂੰ ਕੀ ਹੋਇਆ ਭਾਜੀ।
ਤੁਹਾਨੂੰ ਕਿਹਨੇ ਮੈਸੇਜ ਕੀਤਾ ਕਿ ਬੱਚੇ ਦੇ ਇਸੇ ਤਰੀਕੇ ਨਾਲ ਹਾਦਸਾ ਵਾਪਰਿਆ?
ਹਾਏ, ਮੈਨੂੰ ਵੈਸੇ ਮੇਰੀ ਤਾਂ ਭੈਣ ਨੇ ਆ ਕੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਪਤਾ ਇਸ ਵੇਲੇ ਭਾਜੀ। ਮੇਰੇ ਰਿਸ਼ਤੇਦਾਰ ਮੇਰੇ ਤੋਂ ਆਏ, ਮੈਨੂੰ ਉਹਨਾਂ ਨੇ ਦੱਸਿਆ ਆ ਕੇ।
ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ?
ਮੁੰਡੇ ਨੂੰ ਗਏ ਨੂੰ ਛੇ ਸਾਲ ਹੋ ਗਏ ਹੈ। ਹਾਏ, ਸੱਤਵਾਂ ਲੱਗ ਗਿਆ ਹੈ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ?
ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ, ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ। ਮੇਰੀ ਕੋਈ ਅਪੀਲ ਨਹੀਂ, ਮੇਰਾ ਬੱਚਾ ਮੇਰੇ ਕੋਲ ਆਵੇ, ਮੈਂ ਆਪਣੇ ਬੱਚੇ ਨੂੰ ਵੇਖ ਆਪਣੇ ਗਲ ਨਾਲ ਲਾਵਾਂ। ਮੇਰੀ ਅਪੀਲ ਹੈ ਰੱਬ ਸਰਕਾਰ ਅੱਗੇ, ਮੇਰੀ ਸਭ ਨਾਲ ਅੱਗੇ ਹੱਥ ਜੋੜ ਕੇ ਬੇਨਤੀ ਹੈ ਭਾਜੀ ਸਭ ਅੱਗੇ, ਮੇਰਾ ਬੱਚਾ ਆਉਣਾ ਚਾਹੀਦਾ, ਮੇਰਾ ਬੱਚਾ ਮੇਰੇ ਕੋਲ ਆਵੇ।
ਅੱਸੀ ਪਰਸੈਂਟ ਪੰਜਾਬ ਬਰਬਾਦ ਹੋ ਗਿਆ। ਜਿਨ੍ਹਾਂ ਦੇ ਬੱਚੇ ਮਰ ਗਏ, ਉਹਨਾਂ ਮਾਪਿਆਂ ਦਾ ਕੀ ਹਾਲ ਹੈ? ਉਹ ਮਾਪੇ ਨਾ ਜਿਉਂਦੇ ਚ ਨਾ ਮਰਿਆ ਚ। ਮਰ ਗਈਆਂ ਸਾਡੀਆਂ ਸਰਕਾਰਾਂ, ਬੇੜਾ ਗਰਕ ਕਰ ਦਿੱਤਾ ਸਾਡੇ ਦੇਸ਼ ਦਾ।
ਅਸੀਂ ਸਰਕਾਰਾਂ ਨੂੰ ਕੀ ਕਰਨਾ ਤੇ ਸਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਹੈ ਨਹੀਂ ਅੱਗੋਂ ਲੋਕ
ਇਸ ਦੇਸ਼ ਨੂੰ, ਇਹਨਾਂ ਬੱਚਿਆਂ ਨੂੰ ਇੱਥੇ ਰਹਿਣ ਦਿਓ, ਇਹਨਾਂ ਨੂੰ ਇੱਥੇ ਕੰਮ ਦਿਓ, ਇਹਨਾਂ ਨੂੰ ਇੱਥੇ ਰੁਜ਼ਗਾਰ ਦਿਓ, ਮਹਿੰਗਾਈ ਘੱਟ ਕਰੋ, ਇਹਨਾਂ ਨੂੰ ਵਸਣ ਦਿਓ ਘਰਾਂ ਨੂੰ। ਕਿਉਂ ਘਰਾਂ ਦੇ ਘਰ ਉਜਾੜ ਦਿੱਤੇ ਆ? ਸਰਕਾਰਾਂ ਜ਼ਿੰਮੇਵਾਰ ਨੇ ਇਸ ਗੱਲ ਦੀਆਂ। ਇੰਨੀ ਮਹਿੰਗੀ ਪੜ੍ਹਾਈ ਕਰਾ ਕਰਾ ਕੇ ਲੋਕਾਂ ਨੂੰ ਕਿਤੇ ਕੋਈ ਨੌਕਰੀ ਨਹੀਂ, ਕੁਛ ਨਹੀਂ। ਕੀ ਖਾਣ ਬੱਚੇ, ਕਿੱਥੋਂ ਖਰਚੇ ਕਰਨਗੇ? ਉੱਥੇ ਜਾ ਕੇ ਬੱਚੇ ਇੱਦਾਂ ਮਰ ਰਹੇ ਨੇ, ਕੋਈ ਅਟੈਕ ਹੋ ਰਿਹਾ, ਕੋਈ ਐਕਸੀਡੈਂਟ ਹੋ ਰਿਹਾ।
ਕੋਈ ਹਾਲ ਨਹੀਂ।
ਹਾਂਜੀ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਬਖਸ਼ ਲਾਲ ਹੈ ਜੀ।
ਕਿਹੜਾ ਪਿੰਡ ਹੈ?
ਧੀਰੋਵਾਲ।
ਤੁਹਾਡੇ ਮੁੰਡਿਆਂ ਤੋਂ ਬਾਹਰ ਹਾਦਸਾ ਵਾਪਰਿਆ, ਕੁਛ ਕਾਰਨ ਦਾ ਪਤਾ ਲੱਗਾ, ਕੀ ਕਾਰਨ?
ਸਾਨੂੰ ਅਜੇ ਤੱਕ ਪ੍ਰੋਪਰ ਕਾਰਨ ਦਾ ਪਤਾ ਨਹੀਂ ਲੱਗਿਆ, ਪਰ ਇਹ ਜ਼ਰੂਰ ਦੱਸਿਆ ਕਿ ਉਹਦਾ ਐਕਸੀਡੈਂਟ ਹੋਇਆ। ਸਾਡੀ ਸਰਕਾਰਾਂ ਨੂੰ ਇਹੋ ਹੀ ਅਪੀਲ ਹੈ ਵੀ ਜੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਦੇਣ ਤਾਂ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਕੋਈ ਨਹੀਂ, ਤਾਂ ਕਿਸੇ ਦਾ ਧੀ ਪੁੱਤਰ ਬਾਹਰ ਜਾ ਕੇ ਮਰੇ।
ਹਾਦਸਾ ਵਾਪਰਿਆ ਤੇ ਡੈੱਡ ਬੋਡੀ ਦੇ ਬਾਰੇ ਪਤਾ ਸਰਕਾਰ ਬਾਰੇ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਦੀ ਡੈੱਡ ਜਲਦੀ ਤੋਂ ਜਲਦੀ ਆਉਣੀ ਚਾਹੀਦੀ।